ਆਓ, ਆ ਝਾੜੂ ਵਾਲੇ ਕਿਉਂ ਨਹੀਂ ਲੱਥੇ ਤੁਹਾਡੇ ਕੋਲ? ਕਿੱਥੋਂ ਲੱਥੇ ਆ, ਦਿਖਾਓ।
ਇੱਕ ਮਿੰਟ ਗੱਲ ਸੁਣਿਓ, ਇੱਕ ਮਿੰਟ ਗੱਲ ਸੁਣਿਓ।
ਤੁਹਾਡੇ ਕੋਲ ਪਾ ਕੇ
ਇਹਨੇ ਉੱਥੋਂ ਆਮ ਆਦਮੀ ਪਾਰਟੀ ਦੇ ਵੀ ਲਾਏ ਆ, ਉਹ ਲੜੀ ਲਾਈ ਆ।
ਤੁਹਾਨੂੰ ਕਿੱਥੇ ਲੱਗਦੇ?
ਤੁਸੀਂ ਕਿਉਂ ਨਾ ਬਣਾਓ ਤੁਸੀਂ?
ਸਾਡੇ ਨਾਲ ਗੱਲ ਨਾ ਕਰੋ ਤੁਸੀਂ, ਉਹਨਾਂ ਨਾਲ ਗੱਲ ਕਰੋ।
ਤੁਸੀਂ ਉਹ ਉਹ ਦੇਖੋ, ਦੱਸੋ, ਇੱਥੋਂ ਨਹੀਂ ਆ।
ਸਾਡੇ ਨਾਲ ਗੱਲ ਕਰੇ, ਤੁਹਾਡੇ ਨਾਲ ਗੱਲ ਕਰ ਰਹੇ। ਕਿੱਥੇ ਰਹਿੰਦੇ ਹੋ? ਕਿਹੜਾ ਏਰੀਆ? ਏਰੀਆ ਕਿਹੜਾ? ਏਰੀਆ ਕਿਹੜਾ ਤੁਹਾਡਾ?
ਉਹ ਕੀ ਅੜੇ ਹੈਗੀ ਆ?
ਤੁਹਾਡਾ ਏਰੀਆ ਕਿਹੜਾ?
ਕੀ ਆਈ ਆਮ ਆਦਮੀ ਪਾਰਟੀ ਨਹੀਂ?
ਬਾਹਰੋਂ ਆ ਕੇ, ਬਾਹਰੋਂ ਕਿਉਂ ਆਵਾਂਗੇ? ਬਾਹਰੋਂ ਆ ਕੇ।
ਲੁਧਿਆਣਾ ਦੇ ਜਿਮਨੀ ਚੋਣਾਂ ਦਾ ਮਾਹੌਲ ਹੋਇਆ ਗਰਮ। ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਹੋਈ ਆਹਮਣੇ ਸਾਹਮਣੇ। ਇਸ ਸਮੇਂ ਵੱਡੀ ਖਬਰ ਆ ਰਹੀ ਹੈ ਪੰਜਾਬ ਦੇ ਸ਼ਹਿਰ ਲੁਧਿਆਣਾ ਤੋਂ, ਜਿੱਥੇ ਕਿ ਜਿਮਨੀ ਚੋਣਾਂ ਦਾ ਮਾਹੌਲ ਚੱਲ ਰਿਹਾ, ਪਰ ਇਸੇ ਦੌਰਾਨ BJP ਦੇ ਆਗੂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਤੇ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਝੰਡੇ ਨੇ, ਪੋਸਟਰਸ ਨੇ, ਉਹਨਾਂ ਨੂੰ ਉਤਾਰਿਆ ਜਾ ਰਿਹਾ ਹੈ। ਤੇ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨ ਲੱਗਿਆ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਕਿਸ ਤਰੀਕੇ ਨਾਲ ਇੱਕ ਪੁਲਿਸ ਮੁਲਾਜ਼ਮ ਜੋ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਝੰਡੇ ਨੇ ਤੇ ਪੋਸਟਰਸ ਉਹਨਾਂ ਨੂੰ ਉਤਾਰ ਰਿਹਾ ਹੈ। ਤੇ ਇੰਨਾ ਹੀ ਨਹੀਂ, ਭਾਰਤੀ ਜਨਤਾ ਪਾਰਟੀ ਦੇ ਆਗੂ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਜਿਮਨੀ ਚੋਣਾਂ ਵਿੱਚ ਧੱਕੇਸ਼ਾਹੀ ਕਰ ਰਹੀ ਹੈ ਤੇ ਬਾਕੀ ਜਿਹੜੀ ਪਾਰਟੀਆਂ ਨੇ ਉਹਨਾਂ ਦੇ ਝੰਡੇ, ਉਹਨਾਂ ਦੇ ਪੋਸਟਰਸ ਉਤਾਰੇ ਜਾ ਰਹੇ ਨੇ। ਤੇ ਇੰਨਾ ਹੀ ਨਹੀਂ, ਹਰ ਥਾਂ ਤੇ ਆਮ ਆਦਮੀ ਪਾਰਟੀ ਦੇ ਪੋਸਟਰਸ ਲਗਾਏ ਜਾ ਰਹੇ ਨੇ। ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ। ਆਪਣੀ ਸਕਰੀਨ ਤੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਮਾਹੌਲ ਜਿਹੜਾ ਹੈ ਉਹ ਗਰਮ ਹੋ ਗਿਆ ਤੇ ਪੁਲਿਸ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਉਹਨਾਂ ਨੂੰ ਕੰਪਲੇਂਟ ਮਿਲੀ ਹੈ, ਜਿਸ ਤੋਂ ਬਾਅਦ ਇਹ ਜਿਹੜੇ ਪੋਸਟਰਸ ਨੇ, ਝੰਡੇ ਨੇ, ਇਹ ਉਤਾਰੇ ਗਏ ਨੇ। ਹਾਲਾਂਕਿ BJP ਆਗੂ ਦਾ ਕਹਿਣਾ ਹੈ ਕਿ ਜੇਕਰ ਕੋਈ ਕੰਪਲੇਂਟ ਆਉਂਦੀ ਹੈ ਤਾਂ ਫਿਰ ਇਲੈਕਸ਼ਨ ਕਮਿਸ਼ਨ ਉਹ ਆਪ ਕੋਈ ਸਟੈਪ ਚੁੱਕਦੇ ਨੇ, ਉਹਨਾਂ ਵੱਲੋਂ ਕੋਈ ਕਦਮ ਚੁੱਕਿਆ ਜਾਂਦਾ ਹੈ, ਪਰ ਇਹ ਤਾਂ ਆਮ ਆਦਮੀ ਪਾਰਟੀ ਦੀ ਧੱਕੇਸ਼ਾਹੀ ਨਜ਼ਰ ਆ ਰਹੀ ਹੈ। ਇੱਕ ਪਾਸੇ ਭਾਰਤ ਨੂੰ ਲੋਕਤੰਤਰ ਦੇਸ਼ ਕਿਹਾ ਜਾਂਦਾ ਹੈ, ਪਰ ਦੂਜੇ ਪਾਸੇ ਇਹ ਇੱਦਾਂ ਦਾ ਜਿਹੜਾ ਮਾਹੌਲ ਹੈ ਉਹ ਵੇਖਣ ਨੂੰ ਮਿਲ ਰਿਹਾ।
ਆਓ, ਆ ਝਾੜੂ ਵਾਲੇ ਕਿਉਂ ਨਹੀਂ ਲੱਥੇ ਤੁਹਾਡੇ ਕੋਲ? ਕਿੱਥੋਂ ਲੱਥੇ ਆ, ਦਿਖਾਓ। ਆਮ ਆਦਮੀ ਪਾਰਟੀ ਦੇ ਲੱਗੇ, ਦੂਜੇ ਦੇ ਲੱਗੇ, ਰੂਲਿੰਗ ਪਾਰਟੀ ਦੇ ਜਿਨ੍ਹਾਂ ਨੇ ਗੰਦ ਪਾਇਆ, ਜਗ੍ਹਾ ਜਗ੍ਹਾ ਤੇ ਬੋਰਡ ਲਾਏ, ਕੋਈ ਜਗ੍ਹਾ ਨਹੀਂ ਛੱਡੀ ਹੋਈ। ਅੱਜ ਉਹ ਉਹ ਸਿਰਫ ਇਹ ਸਾਡੇ ਦੋ ਜੇ ਬੋਰਡ ਤੇ ਇੰਨਾ ਇਹਨਾਂ ਦੀ ਆਇਡੈਂਟੀਫਿਕੇਸ਼ਨ।
ਕੀਤਾ ਆ ਲੱਗਿਆ ਫੱਟਾ
ਤੁਸੀਂ ਤੁਹਾਡਾ ਨਾਮ ਕੀ ਜੀ, ਦੱਸੋ ਦੱਸੋ ਤੁਹਾਡਾ ਨਾਮ ਕੀ ਕੀ ਐ ਤੇ ਕੀ ਲੱਗੇ ਹੋਏ ਹੋ?
ਸੁਖਵਿੰਦਰ ਸਿੰਘ,
ਹਾਂਜੀ, ਫਿਰ ਤੁਸੀਂ ਬਾਕੀ ਕਿਉਂ ਨਹੀਂ ਲਾ ਰਹੇ?
ਗੱਲ ਸੁਣੋ ਜੀ, ਇੱਕ ਮਿੰਟ ਗੱਲ ਸੁਣਿਓ, ਇੱਕ ਮਿੰਟ ਗੱਲ ਸੁਣਿਓ।
ਤੁਹਾਡੇ ਕੋਲ ਪਾ ਕੇ
ਇਹਨੇ ਉੱਥੋਂ ਆਮ ਆਦਮੀ ਪਾਰਟੀ ਦੇ ਵੀ ਲਾਏ ਆ, ਉਹ ਲੜੀ ਲਾਈ ਆ।
ਤੁਹਾਨੂੰ ਕਿੱਥੇ ਲੱਗਦੇ?
ਤੁਸੀਂ ਕਿਉਂ ਨਾ ਬਣਾਓ ਤੁਸੀਂ?
ਤੁਸੀਂ ਕੋਈ ਨਹੀਂ ਲਾਏ ਜੀ, ਕੋਈ ਨਹੀਂ ਲਾਏ।
ਆਹ ਦੇਖੋ, ਆਹ ਦੇਖੋ, ਲਟਕਾਰੇ ਪਏ ਨੇ ਇਹ ਸਾਰੇ। ਇਹ ਸਾਰੇ ਇਹਨੇ ਉਤਾਰੇ, ਉਹ
ਸਾਡੇ ਦੇਖ ਰਹੇ, ਸਾਡੇ ਕੋਲ ਵੀਡੀਓ ਬਣੀ ਹੋਈ। ਤੁਸੀਂ ਸਾਡੇ ਨਾਲ ਗੱਲ ਨਾ ਕਰੋ, ਤੁਸੀਂ ਉਹਨਾਂ ਨਾਲ ਗੱਲ ਕਰੋ। ਸਾਡੇ ਨਾਲ ਗੱਲ ਕਰੇ, ਤੁਹਾਡੇ ਨਾਲ ਗੱਲ ਕਰ ਰਹੇ।
ਸਰ, ਉਹ ਕੈਮਰੇ ਕਢਾ ਲਓ
ਚਲੋ ਪਿੱਛੇ ਹਟੋ, ਕਢਾ ਲੈਣੇ। ਪੁਲਿਸ ਵਾਲੇ ਦੀ ਫੋਟੋ ਹੋਈ ਹੈ।
ਅਸੀਂ ਗੇਟ ਲੱਗਾ ਅੰਦਰ ਗਲੀ ਆ।
ਉਹ ਤੇਰਾ ਚੱਲ ਓਏ।
ਉਹ ਉਹ ਬਾਹਰ ਨਿਕਲ ਗਿਆ ਹੁਣ
ਆਪਾਂ ਕਿੱਥੋਂ ਆਏ? ਆਪਾਂ ਕਿੱਥੋਂ ਆਏ?
ਆਪਣੇ ਕੋਲ ਉਹ ਸਰ ਜੀ, ਆ ਵੇਖੋ, ਮੇਰੀ ਗੱਲ ਸੁਣੋ।
ਆਪਾਂ ਕਿੱਥੋਂ ਆਏ? ਤੁਸੀਂ ਕਿੱਥੋਂ ਆਏ ਹੋ? ਤੁਸੀਂ ਕਿੱਥੋਂ ਆਏ ਹੋ? ਕਿੱਥੇ ਦੇ ਰਹਿੰਦੇ ਹੋ? ਕਿੱਥੇ ਰਹਿੰਦੇ ਹੋ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਕੋਈ ਰੋਲਾ ਨਹੀਂ।
ਇੱਧਰ ਹੀ ਆ। ਤੂੰ ਹੈ ਕੀ ਰਹਿਣਾ?
ਕਿੱਥੇ ਰਹਿੰਦੇ ਹੋ?
ਦੱਸੋ, ਇੱਥੋਂ ਨਹੀਂ ਆ, ਕੀ ਪ੍ਰੋਬਲਮ ਤੁਹਾਨੂੰ ਸਰ?
ਕਿਹੜਾ ਏਰੀਆ? ਇੱਕ ਮਿੰਟ, ਏਰੀਆ ਕਿਹੜਾ?
ਕੀ ਹੈ?
ਏਰੀਆ ਕਿਹੜਾ ਤੁਹਾਡਾ?
ਉਹ ਸਰ, ਮੈਂ ਤੁਹਾਨੂੰ ਸਿਰਫ ਇਹ ਵਿਖਾ ਮੈਂ ਸਰ ਤੁਹਾਨੂੰ ਇਹ ਦਿਖਾਇਆ, ਮੈਂ ਸਰ ਤੁਹਾਨੂੰ ਇਹ ਦਿਖਾਇਆ ਸਰ, ਮੈਂ ਆਓ ਲੋ ਪਾੜਨ ਦੇ,
ਏਰੀਆ ਕਿਹੜਾ ਤੁਹਾਡਾ? ਏਰੀਆ ਕਿਹੜਾ ਤੁਹਾਡਾ? ਮੈਨੂੰ ਪਤਾ ਤੁਹਾਡਾ ਏਰੀਆ ਕਿਹੜਾ ਹੈ। ਤੁਹਾਡੇ ਕੋਲ ਏਰੀਆ ਕਿਹੜਾ ਹੈ? ਤੁਹਾਡੇ ਕੋਲ ਏਰੀਆ ਕਿਹੜਾ? ਏਰੀਆ ਕਿਹੜਾ? ਇੱਕ ਮਿੰਟ ਰੁਕ ਯਾਰ। ਤੁਹਾਡੇ ਤੁਹਾਡਾ ਏਰੀਆ ਕਿਹੜਾ?
ਆਓ ਪਾੜਨ ਦੇ ਸਰ ਜੀ, ਉਹ ਕੀ ਅੜੇ ਹੈਗੀ ਆ?
ਤੁਹਾਡਾ ਏਰੀਆ ਕਿਹੜਾ?
ਕੀ ਆ? ਆਮ ਆਦਮੀ ਪਾਰਟੀ ਨਹੀਂ।
ਬਾਹਰੋਂ ਆ ਕੇ, ਬਾਹਰੋਂ ਚੁਣਾਵ ਲੜ ਰਹੇ, ਬਾਹਰੋਂ ਆ ਗਏ ਹੋ। ਨਾ ਨਾ, ਬੈਠਣ ਦੀ ਲੋੜ ਨਹੀਂ ਹੈ, ਉਹ ਬੈਠਣ ਦੀ ਲੋੜ। ਆਮ ਆਦਮੀ ਪਾਰਟੀ ਵੱਲੋਂ ਇਸ ਜਿਮਨੀ ਚੋਣਾਂ ਦੇ ਵਿੱਚ ਪੂਰੀ ਤਰ੍ਹਾਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਸਰਕਾਰੀ ਤੰਤਰ ਦਾ ਮਿਸਯੋਗ ਕੀਤਾ ਜਾ ਰਿਹਾ। ਇੱਕ ਪੁਲਿਸ ਵਾਲੇ ਤੋਂ ਭਾਰਤੀ ਜਨਤਾ ਪਾਰਟੀ ਦੇ ਪੋਸਟਰ ਤੇ ਝੰਡੇ ਉਤਾਰੇ ਜਾ ਰਹੇ ਆ। ਜਦੋਂ ਅਸੀਂ ਵਿਰੋਧ ਕੀਤਾ ਤੇ ਉੱਥੇ ਆਮ ਆਦਮੀ ਪਾਰਟੀ ਦੇ ਗੁੰਡੇ ਵੀ ਆ ਗਏ, ਤੇ ਜਦੋਂ ਪੁੱਛਿਆ ਵੀ ਕਿੱਥੇ ਰਹਿੰਦੇ ਹੋ, ਫਿਰ ਉਹ ਭੱਜ ਗਏ। ਤੇ ਜਦੋਂ ਪੁਲਿਸ ਵਾਲਿਆਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਕੀ ਅਥਾਰਟੀ ਹੈ, ਤੁਸੀਂ ਕੀ ਇਹ ਝੰਡੇ ਉਤਾਰ ਸਕਦੇ ਹੋ? ਇਲੈਕਸ਼ਨ ਕਮਿਸ਼ਨ ਨੂੰ ਮੰਨ ਲਓ ਕਿਸੇ ਨੇ ਸ਼ਿਕਾਇਤ ਕੀਤੀ ਹੈ ਤੇ ਉਹਨਾਂ ਦੇ ਆਪਣੀ ਇੱਕ ਡਿਊਟੀ ਬਣਦੀ ਹੈ, ਉਹਨਾਂ ਕੋਲ ਆਪਣੇ ਇੱਕ ਬ- ਬ- ਬੰਦੇ ਹੁੰਦੇ ਆ ਲਾਹਣ ਵਾਲੇ। ਪਰ ਆਮ ਆਦਮੀ ਪਾਰਟੀ ਜਿਹਨਾਂ ਤੇ ਜਗ੍ਹਾ ਜਗ੍ਹਾ ਤੇ ਪੋਸਟਰ ਟੰਗੇ ਹੋਏ, ਜਿਹੜੇ ਨਜ਼ਰ ਵੱਟੂ, ਭਗਵੰਤ ਮਾਨ ਜੀ ਖੁਦ ਕਹਿੰਦੇ ਸੀ ਕਿ ਖੰਭਿਆਂ ਤੇ ਨਜ਼ਰ ਵੱਟੂ ਟੰਗੇ, ਆਟੋ ਤੇ ਟੰਗੇ। ਇੰਨੀ ਲਾਲਚ ਵੱਧ ਗਈ, ਗੋਗੀ ਸਾਹਿਬ ਦਾ ਜਿਹੜਾ ਸ਼ਰਧਾਂਜਲੀ ਵਾਲਾ ਬੋਰਡ ਸੀ, ਉੱਤੇ ਵੀ ਆਮ ਆਦਮੀ ਪਾਰਟੀ ਨੇ ਆਪਣਾ ਬੋਰਡ ਲਾਤਾ। ਪਰ ਉਹਦੇ ਬਾਵਜੂਦ ਵੀ ਦੂਜੀਆਂ ਪਾਰਟੀਆਂ ਦਾ ਇਹਨਾਂ ਨੂੰ ਦੁੱਖ ਸਹਾਰਿਆ। ਹੁਣ ਭਾਰਤੀ ਜਨਤਾ ਪਾਰਟੀ ਦਾ ਚੱਕਰ ਕੀ ਹੈ? ਭਾਰਤੀ ਜਨਤਾ ਪਾਰਟੀ ਦਾ ਜਿਹੜਾ ਅੰਡਰ ਕਰੰਟ ਹੈ ਨਾ, ਉਹ ਤੋਂ ਡਰ ਲੱਗ ਰਿਹਾ ਹੁਣ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਨੂੰ, ਕਿਉਂਕਿ ਕੇਜਰੀਵਾਲ ਸਾਹਿਬ ਨੂੰ ਸੱਤਾ ਚਾਹੀਦੀ, ਰਾਜ ਸਭਾ ਮੈਂਬਰੀ ਚਾਹੀਦੀ ਹੈ। ਪਰ ਇੱਕ ਗੱਲ ਯਾਦ ਰੱਖਣਾ, ਅੰਡਰ ਕਰੰਟ ਨੂੰ ਪਹਿਚਾਨੋ। ਅੱਜ ਭਾਰਤੀ ਜਨਤਾ ਪਾਰਟੀ ਨੂੰ ਲੋਕ ਪਿਆਰ ਦੇ ਰਹੇ ਆ, ਸੰਗਤ ਪਿਆਰ ਦੇ ਰਹੇ, ਇਸ ਕਰਕੇ ਦੇ ਰਹੇ ਕਿ ਪੰਜਾਬ ਦੇ ਵਿੱਚ ਇੱਕ ਬਦਲਾਵ ਦੇ ਨਾਮ ਤੇ ਜਿਹੜੀ ਸਰਕਾਰ ਆਈ ਸੀ, ਉਹਦਾ ਬਦਲਾਵ ਕਰਨਾ।